ਹਾਂਜੀ, good morning, good evening, good afternoon, wherever you are, whatever the time you are watching this video. So it's for everyone. This is Rajan here. ਆਪਾਂ ਉਹੀ ਲੈ ਕੇ ਆਏ ਹਾਂ ਦੁਬਾਰਾ ਤੁਹਾਡੇ ਵਾਸਤੇ ਜਿਹੜੇ ਮੈਂ ਕੋਟਸ ਲੈ ਕੇ ਆਉਣਾ ਹੁੰਦਾ। Sorry, couple of days I was little busy, ਨਹੀਂ ਪਾਏ ਗਏ। ਤੇ ਅੱਜ ਮੈਂ ਤੁਹਾਨੂੰ ਕੁਝ ਕੋਟ ਦੇਣ ਜਾ ਰਿਹਾ, ਉਹੀ ਸੈਲਫ ਕੇਅਰ ਤੇ ਸੈਲਫ ਵਰਥ ਦੇ ਉੱਤੇ ਜਿਹੜੇ ਦੋ ਕੋਟ ਦੇਣਾ ਤੁਹਾਨੂੰ। ਕਹਿੰਦੇ ਵੀ sometimes the most important thing in the whole day is the rest we take between two deep breaths. ਇਹ ਸੀਗਾ ਐਟੀ ਹਿਲਸਨ ਦਾ ਕੋਟ। ਵੈਰੀ ਸੈਲਫ ਐਕਸਪਲੇਨੇਟਰੀ ਆ ਬਈ ਕਈ ਵਾਰ ਕੀ ਹੁੰਦਾ, ਬੰਦਾ ਰੋਜ਼ ਦੀ ਦੌੜ ਦੇ ਵਿੱਚ ਭੱਜਦਾ ਨੱਠਦਾ ਰਹਿੰਦਾ, ਬਿਜ਼ੀ ਹੁੰਦਾ ਜਾਂ ਵਰਿਡਸਮ ਹੁੰਦਾ। ਉਹਦੇ ਵਿੱਚ ਸਭ ਤੋਂ ਜਿਹੜਾ ਤੁਹਾਡਾ ਮਤਲਬ ਇੰਪੋਰਟੈਂਟ ਥਿੰਗ ਹੁੰਦੀ ਹੈ ਹੋਲ ਡੇ ਦੇ ਵਿੱਚ, ਉਹ ਕਈ ਵਾਰ ਇਹ ਹੁੰਦੀ ਹੈ ਜਦੋਂ ਆਪਾਂ ਬੈਠ ਕੇ ਆਰਾਮ ਨਾਲ ਸਾਹ ਲੈਂਦੇ ਆ ਤੇ ਉਹ ਜਿਹੜੀ ਵਿੱਚ ਉਹਦੇ ਵਿੱਚ ਸ਼ਾਂਤੀ ਮਹਿਸੂਸ ਹੁੰਦੀ ਹੈ ਤੁਹਾਨੂੰ, ਜਿਹੜਾ ਤੁਸੀਂ ਉੱਥੇ ਪੀਸਫੁਲਨੈਸ ਦਾ ਐਕਸਪੀਰੀਅੰਸ ਗੇਨ ਕਰਦੇ ਹੋ, ਉਹ ਚੀਜ਼ ਹੀ ਕਈ ਵਾਰ ਤੁਹਾਡੇ ਸਾਰੇ ਦਿਨ ਦਾ ਨਿਚੋੜ ਕੱਢ ਕੇ ਵੀ ਉਨੀ ਮਤਲਬ ਤੁਹਾਨੂੰ ਸ਼ਾਂਤੀ ਨਹੀਂ ਮਿਲਦੀ ਜਿੰਨੀ ਉਹ ਤੁਹਾਨੂੰ ਬੈਠ ਕੇ ਆਰਾਮ ਨਾਲ ਸੋਚ ਕੇ ਕੁਛ ਜਾਂ ਕੁਛ ਵਿਚਾਰ ਕੇ ਉਹਨਾਂ ਦੇ ਪਲਾਂ ਦੇ ਵਿੱਚ ਜਿਹੜੀ ਮਿਲਦੀ ਹੈ ਤੁਹਾਨੂੰ। That is the most restful time between two deep breaths, right? ਠੀਕ ਹੈ, ਤੇ ਅਗਲਾ ਮੈਂ ਕੋਟ ਤੁਹਾਨੂੰ ਦੇਣ ਜਾ ਰਿਹਾ ਜਿਹੜੀ ਹੈਗਾ ਐਨ ਲੈਮੌਟ ਦਾ ਕੋਟ ਹੈ ਇਹ। ਉਹ ਕਹਿੰਦੇ, "Almost everything will work again. Almost everything will work again if you unplug it for few minutes." ਤੁਸੀਂ ਹੁਣ ਆਮ ਕਰਕੇ ਦੇਖਦੇ ਹੋਵੋਗੇ, ਆਪਣੇ ਕਹਿੰਦੇ ਹੁੰਦੇ ਆ ਜੇ ਕੋਈ ਚੀਜ਼ ਨਹੀਂ ਚੱਲਦੀ ਜਾਂ ਕੁਝ ਬੰਦ ਹੋ ਜਾਂਦੀ ਹੈ ਇਲੈਕਟ੍ਰੋਨਿਕਸ, ਆਪਾਂ ਕਹਿੰਦੇ ਆ ਜਾ ਕੇ ਇਹਦਾ ਯਾਰ ਪਲੱਗ ਕੱਢ ਦਿਓ, ਥੋੜਾ ਜਿਹਾ ਚਿਰ ਇਹਨੂੰ ਬੰਦ ਕਰ ਦਿਓ। ਮਤਲਬ ਕੀ ਹੁੰਦਾ? ਬੇਸਿਕਲੀ it ਰੀਸੈਟਸ। ਜਿਹੜੇ ਉਹਦੇ ਵਿੱਚ ਕੰਪੋਨੈਂਟ ਹੁੰਦੇ ਨੇ, ਕਪੈਸਿਟਰਸ ਵਗੈਰਾ ਹੁੰਦੇ ਨੇਗੇ, ਉਹ ਸਾਰੇ ਡਿਸਚਾਰਜ ਹੋ ਜਾਂਦੇ ਨੇਗੇ and then when you start it again, it keep on working on its original state. ਉਹ ਆਪਣੀ ਸਹੀ ਤਰੀਕੇ ਨਾਲ ਜਿਵੇਂ ਉਹਨੂੰ ਕੰਮ ਕਰਨਾ ਚਾਹੀਦਾ ਉਵੇਂ ਕੰਮ ਕਰਨ ਲੱਗ ਜਾਂਦੀ ਹੈ। So basically what we do is we try to reset the stuff to make it work again, and it works for everybody, including like ਸਾਰੇ, ਮੈਂ ਤੁਹਾਨੂੰ ਇਕਵਿਪਮੈਂਟ ਦੀ ਗੱਲ ਕਰ ਰਿਹਾ, ਇਨਕਲੂਡਿੰਗ ਪੀਪਲ। ਇਹ ਤੁਹਾਡੇ ਤੇ ਵੀ ਵਰਕ ਕਰੂਗੀ। ਜੇ ਤੁਹਾਨੂੰ ਕੋਈ ਚੀਜ਼ ਅੜੀ ਹੋਈ ਆ, ਨਹੀਂ ਚੱਲ ਰਹੀ ਜਾਂ ਤੁਹਾਨੂੰ ਕੋਈ ਪਰੇਸ਼ਾਨੀ ਆ ਰਹੀ ਆ, just don't think about anything, just unplug it yourself from the situation. ਉੱਥੋਂ ਇੱਕ ਵਾਰ ਬਾਹਰ ਨਿਕਲ ਜਾਓ, ਕੁਝ ਹੋਰ ਸੋਚੋ, ਆਪਣਾ ਧਿਆਨ ਕਿਤੇ ਹੋਰ ਲਾਓ। ਜਦੋਂ ਤੁਸੀਂ come back to that problem ਆਓਗੇ ਤਾਂ you gonna have a better solution, ਕਿਉਂਕਿ ਤੁਹਾਡਾ ਸਟੇਟ ਆਫ ਮਾਈਂਡ ਚੇਂਜ ਹੋ ਜਾਂਦਾ। ਉਹ ਜਿਹੜੀ ਇੱਕ ਸਾਈਕਲ ਚੱਲ ਰਿਹਾ ਹੁੰਦਾ ਪਿਛਲਾ, ਜਿਹੜਾ ਕਿ ਸੋਲਵ ਨਹੀਂ ਕਰ ਪਾ ਰਿਹਾ ਹੁੰਦਾ ਪ੍ਰੋਬਲਮ ਨੂੰ, ਉਹ ਚੀਜ਼ ਚੋਂ ਤੁਸੀਂ ਬਾਹਰ ਆ ਕੇ ਦੁਬਾਰਾ ਰੀਥਿੰਕ ਕਰਦੇ ਹੋ, then you get back to it and everything starts working again. ਠੀਕ ਹੈ ਜੀ। ਤੇ ਇੱਕ ਮੈਂ ਹੁਣ ਤੁਹਾਨੂੰ ਦੋ ਤਿੰਨ ਕੋਟ ਦੇ ਦਿੰਦਾ ਪੋਜ਼ਿਟਿਵ ਥਿੰਕਿੰਗ ਤੇ। ਪਹਿਲਾ ਕੋਟ ਹੈ ਜੀ, ਕਹਿੰਦੇ ਹੁੰਦੇ, "A dead end is just a good place to turn around." ਇਹ ਨਾਓਮੀ ਜੱਟ ਦਾ ਸੀਗਾ ਕੋਟ, ਬਈ ਜਦੋਂ ਤੁਹਾਨੂੰ ਲੱਗੇ ਵੀ ਕਿਤੇ ਡੈੱਡ ਐਂਡ ਆ ਗਿਆ, ਵੀ ਇਦੋਂ ਅੱਗੇ ਕੁਝ ਨਹੀਂ ਹੈ, ਵੀ ਇਦੋਂ ਅੱਗੇ ਜਾਣ ਨੂੰ ਕੋਈ ਰਾਹ ਨਹੀਂ ਮਿਲਦਾ, ਤੁਸੀਂ ਅੱਗੇ ਵਧ ਨਹੀਂ ਪਾ ਰਹੇ, ਤੁਹਾਨੂੰ ਲੱਗਦਾ ਵੀ ਇੱਥੇ ਖਤਮ ਹੋ ਗਿਆ ਕੰਮ, ਨਹੀਂ, that's not it. That is a good place to turn around. ਬਹੁਤ ਵਾਰ ਜ਼ਿੰਦਗੀ 'ਚ ਬੰਦੇ ਨੂੰ ਕਈ ਚੀਜ਼ਾਂ ਕਰਦੇ ਕਰਦੇ ਇਹੋ ਜਿਹੀ ਸਿਚੁਏਸ਼ਨ 'ਚ ਆ ਜਾਂਦੇ ਆ, ਇਹੋ ਜਿਹੀ ਸਥਿਤੀ 'ਚ ਆ ਜਾਂਦੇ ਆ ਜਿੱਥੋਂ ਆਪਾਂ ਨੂੰ ਮੁੜਨਾ ਜ਼ਰੂਰੀ ਹੁੰਦਾ, ਕਿਉਂਕਿ ਉਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਇੱਕੋ ਹੀ ਰਾਹ ਹਰੇਕ ਮੰਜ਼ਿਲ ਨੂੰ ਜਾਂਦਾ ਹੋਵੇ। ਹਰੇਕ ਕੋਈ ਕਿਤੇ ਵੀ ਪਹੁੰਚਣਾ ਤੁਸੀਂ, there are like a lot of ways to get there. So ਇੱਕ ਤੁਹਾਨੂੰ ਡੈੱਡ ਐਂਡ ਮਿਲ ਰਿਹਾ, it's a good place to turn around. ਉਹਨੂੰ ਪੋਜ਼ਿਟਿਵਲੀ ਥਿੰਕ ਕਰੋ ਕਿ ਹਾਂ ਠੀਕ ਆ, ਇਹ ਪਤਾ ਲੱਗ ਗਿਆ ਵੀ ਇਹ ਰਾਹ ਉੱਥੇ ਨਹੀਂ ਜਾਂਦਾ, ਤਾਂ turn around and get to another way. ਜਿਵੇਂ ਆਇਨਸਟਾਈਨ ਨੇ ਕਿਹਾ ਸੀ ਵੀ I didn't fail 1000 times, I just found out ਕਿ ਆਹ 1000 ਜਿਹੜੇ ਮੇਰੇ ਐਕਸਪੈਰੀਮੈਂਟਸ ਨੇ ਇਹ ਕੰਮ ਨਹੀਂ ਕਰਦੇ। ਸੋ ਆਲਵੇਜ਼ ਥਿੰਕ ਪੋਜ਼ਿਟਿਵ, ਠੀਕ ਹੈ? ਤੁਹਾਨੂੰ ਪੋਜ਼ਿਟਿਵ ਸੋਚੋਗੇ ਤਾਂ everything is gonna be good, ਠੀਕ ਹੈ ਜੀ। ਤੇ ਅਗਲਾ ਕੋਟ ਮੈਂ ਦੇ ਰਿਹਾ ਤੁਹਾਨੂੰ, ਕਹਿੰਦੇ ਆ, "Even miracles take a little time, patience is the key." ਇਹ ਮੇਰੇ ਕੋਲੋਂ ਆਪਦਾ ਹੀ ਲਿਖਿਆ ਹੋਇਆ ਮੇਰਾ। ਕਹਿੰਦੇ ਹੁੰਦੇ ਵੀ ਜਿਹੜਾ ਕੋਈ ਚਮਤਕਾਰ ਵੀ ਹੋਣਾ ਹੋਵੇ ਨਾ ਜੇ, ਉਹਨੂੰ ਵੀ ਸਮਾਂ ਲੱਗਦਾ। ਕੋਈ ਵੀ ਚੀਜ਼ ਆ, ਬਿਨਾਂ ਸਮਾਂ ਲਏ ਤੇ ਉਹ ਸੰਪੂਰਨ ਨਹੀਂ ਹੁੰਦੀ, ਤੇ ਮਿਰੇਕਲਸ ਨੂੰ ਵੀ, ਚਮਤਕਾਰਾਂ ਨੂੰ ਵੀ ਸਮਾਂ ਲੱਗਦਾ। ਬਸ ਤੁਸੀਂ ਕਰਨਾ ਕੀ ਆ, ਇੱਕ ਪੇਸ਼ੈਂਸ ਰੱਖਣਾ, ਠੀਕ ਹੈ ਜੀ। ਜੇ ਸਵਾਭਿਮਾਨ ਦੇ ਨਾਲ, ਆਰਾਮ ਦੇ ਨਾਲ ਤੁਸੀਂ ਉਹਨੂੰ ਕੋਈ ਵੀ ਚੀਜ਼ ਨੂੰ ਬੈਠ ਕੇ ਮਤਲਬ ਐਕਸਪੀਰੀਅੰਸ ਕਰੋਗੇ ਜਾਂ ਉਹਦੀ ਕਿਸੇ ਚੀਜ਼ ਦੀ ਵੇਟ ਕਰੋਗੇ, ਕਹਿੰਦੇ ਹੁੰਦੇ ਆ ਨਾ ਵੀ ਸਬਰ ਦਾ ਫਲ ਮਿੱਠਾ, ਤੇ ਉਹੀ ਚੀਜ਼ ਹੁੰਦੀ ਆ ਵੀ ਪੇਸ਼ੈਂਸ is the key. ਸਬਰ ਰੱਖੋ, ਸਭ ਕੁਝ ਪਰਮਾਤਮਾ ਠੀਕ ਕਰ ਦਿੰਦਾ, everything goes good, everything falls in place, ਠੀਕ ਹੈ ਜੀ। ਤੇ ਅਗਲਾ ਕੋਟ ਮੈਂ ਦੇਣ ਜਾ ਰਿਹਾ ਤੁਹਾਨੂੰ, ਉਹ ਕਹਿੰਦੇ ਹੁੰਦੇ, "You are braver than you believe, stronger than you seem, smarter than you think." ਇਹ ਏ ਏ ਮਾਈਨ ਦਾ ਸੀਗਾ ਕੋਟ। ਤੇ ਇਹਦੇ 'ਚ ਇਹੀ ਆ ਵੀ ਜਦੋਂ ਕੋਈ ਬੰਦੇ ਨਾਲ ਤੁਸੀਂ ਗੱਲ ਕਰਦੇ ਹੋ, ਕਿਸੇ ਨੂੰ ਮਿਲਦੇ ਹੋ, ਦੇਖਦੇ ਹੋ ਵੀ ਬੰਦਾ ਚਿੰਤਾ 'ਚ ਆ, ਕੋਈ ਚੀਜ਼ ਦੀ ਵਰੀ ਆ ਉਹਨੂੰ, ਤੇ ਉਹਨੂੰ ਹਮੇਸ਼ਾ ਜਦੋਂ ਹੌਸਲਾ ਦੇਣਾ, ਉਹਨੂੰ ਬਸ ਇਹ ਕਹੋ ਵੀ ਤੂੰ ਜਿੰਨਾ ਤੂੰ ਸੋਚਦਾ ਵੀ ਜਿੰਨਾ ਤੂੰ ਸੋਚਦਾ ਉਸ ਤੋਂ ਤੂੰ ਜ਼ਿਆਦਾ ਸਟਰੋਂਗਰ ਆ, ਜਿੰਨਾ ਤੂੰ ਮਤਲਬ ਦਿਖਦਾ ਤੂੰ ਉਹਦੇ ਨਾਲੋਂ ਜ਼ਿਆਦਾ ਸਮਾਰਟ ਆ। ਤੇ ਮਤਲਬ ਕੋਈ ਵੀ ਚੀਜ਼ ਅਗਲੇ ਦੀ, ਉਹਦੀ ਪੋਜ਼ਿਟਿਵਿਟੀ ਬਾਹਰ ਕੱਢੋ, ਉਹਦੇ ਚੋਂ ਉਹਨੂੰ ਉਹਦੇ ਗੁਣ ਦਿਖਾਓ। ਕਿਸੇ ਨੂੰ, ਬੰਦੇ ਨੂੰ ਉਹਦੇ ਗੁਣ ਦਿਖਾਓਗੇ ਨਾ ਜਦੋਂ, ਉਹ ਸੈਲਫ ਮੋਟੀਵੇਟ ਹੋ ਕੇ ਬੰਦਾ ਚੱਲ ਪੈਂਦਾ। That helps a lot, ਠੀਕ ਹੈ ਜੀ। ਇਹ ਜ਼ਰੂਰੀ ਆ, ਵਰਲਡ ਨੂੰ ਇਹ ਚੀਜ਼ਾਂ ਦੀ ਜ਼ਰੂਰਤ ਆ, ਸੋ ਪਲੀਜ਼ do it. ਤੇ ਅਗਲਾ ਮੈਂ ਕੋਟ ਤੁਹਾਨੂੰ ਦੇ ਰਿਹਾ ਸਕਸੈਸ ਤੇ ਕੁਝ, ਤੇ ਉਹ ਕਹਿੰਦੇ ਹੁੰਦੇ ਵੀ "All you need in this life is ignorance and confidence, then the success is sure." ਇਹ ਮਾਰਕ ਟਵੇਨ ਨੇ ਕਿਹਾ ਸੀ।
ਤੇ ਉਹਦੇ 'ਚ ਵੀ ਇਹੀ ਆ ਵੀ ਤੁਸੀਂ ਦੇਖੋ, ਇੱਕ ਤਾਂ ਇਗਨੋਰੈਂਟ ਹੋਣੇ ਚਾਹੀਦੇ ਹੋ। ਇਗਨੋਰੈਂਟ ਹੋ ਤੇ ਉੱਤੋਂ ਕੌਨਫੀਡੈਂਟ ਹੋ, ਫਿਰ ਤੁਹਾਨੂੰ ਕੋਈ ਰੋਕ ਹੀ ਨਹੀਂ ਸਕਦਾ। You are unstoppable. ਠੀਕ ਹੈ, ਇਹ ਚੀਜ਼ ਦਾ ਬਸ ਖਿਆਲ ਰੱਖੋ ਵੀ ਇਗਨੋਰੈਂਸ ਬਹੁਤ ਜ਼ਰੂਰੀ ਆ, ਕੌਨਫੀਡੈਂਸ ਉਸ ਤੋਂ ਵੀ ਜ਼ਰੂਰੀ ਆ। ਦੋ ਚੀਜ਼ਾਂ ਤੁਹਾਡੇ 'ਚ ਭਰੀਆਂ ਹੋਈਆਂ ਨੇ, you have places to go. ਠੀਕ ਹੈ, ਉਹ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਬਸ ਇਹ ਆਪਣੇ ਅੰਦਰੋਂ ਕਦੇ ਨਾ ਨਿਕਲਣ ਦੇਵੋ। ਤਾਂ ਮੈਂ ਤਾਂ ਇਹੀ ਕਹਿਣਾ ਹੁੰਦਾ ਵੀ ਜਿਹੜੇ ਤੁਹਾਡੇ ਆਲੇ ਦੁਆਲੇ ਦੇ ਲੋਕ ਨੇ ਜਾਂ ਬੱਚੇ ਨੇ ਸਪੈਸ਼ਲੀ, ਉਹਨਾਂ ਵਿੱਚ ਵੀ ਤੁਹਾਨੂੰ ਲੋੜ ਆ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਵੇਂ ਲੋਕ ਬੱਚੇ ਫੋਨਾਂ 'ਤੇ ਨੇ ਜਾਂ ਟੈਬਲੇਟਸ ਵਗੈਰਾ ਲਈ ਫਿਰਦੇ ਨੇ ਜਾਂ ਸਾਰਾ ਇਹ ਡਿਜੀਟਲ ਵਰਲਡ ਦਾ ਕੰਮ ਚੱਲੀ ਜਾਂਦਾ, ਜੇ ਆਪਾਂ ਉਹਨਾਂ ਨੂੰ ਬਿਠਾ ਕੇ ਉਹਨਾਂ 'ਚ ਕੋਈ ਕੌਨਫੀਡੈਂਸ ਦੀ ਗੱਲ ਕਰਦੇ ਹਾਂ, ਉਹਨਾਂ ਦਾ ਹੌਸਲਾ ਵਧਾਓ, ਉਹਨਾਂ ਨੂੰ ਜੇ ਕੋਈ ਗਲਤੀ ਕਰਦੇ ਝਿੜਕੋ ਨਾ, ਉਹਨਾਂ ਨੂੰ ਕਹੋ ਵੀ this is okay, this failed, yeah, next time it's gonna work again, so try again. ਉਹ ਕੌਨਫੀਡੈਂਸ ਉਹਨਾਂ 'ਚ ਭਰੋ ਤੇ ਕਾਮਯਾਬੀ ਹਮੇਸ਼ਾ ਤੁਹਾਡੇ ਮੂਹਰੇ ਰਹੂਗੀ। ਤੇ ਅਗਲਾ ਕੋਟ ਮੈਂ ਤੁਹਾਨੂੰ ਦੇਣ ਜਾ ਰਿਹਾ ਹੁਣ, ਇਹ ਹੈਗਾ ਬਾਰਬਰਾ ਬੁਸ਼ ਦਾ। ਉਹਨੇ ਕਿਹਾ ਸੀ, ਕਹਿੰਦੀ, "Never lose a sight of the fact that the most important yardstick to your success is the flow you treat other people." See, basically, this is like a little bit, I need to explain it a little bit better than that. ਕਹਿੰਦੇ, never lose sight of fact that the most important yardstick to your success. ਠੀਕ ਹੈ ਜੀ, ਕੀ ਆ ਉਹ? How to treat the other people. ਤੁਹਾਡੇ ਆਲੇ ਦੁਆਲੇ ਦੇ ਲੋਕਾਂ ਦੇ ਨਾਲ ਤੁਸੀਂ ਕਿਹੋ ਜਿਹਾ ਵਤੀਰਾ ਕਰਦੇ ਹੋ, ਉਹਨਾਂ ਦੇ ਨਾਲ ਤੁਹਾਡਾ ਵੀ ਚਾਲ ਸੰਚਲਨ ਕਿਵੇਂ ਆ, ਉਹਦੇ ਨਾਲ ਮਤਲਬ ਤੁਹਾਡੀ ਜਿਹੜੀ ਸਕਸੈਸ ਆ ਜਾਂ ਜਿਹੜਾ ਤੁਹਾਡਾ ਆਚਰਣ ਆ, ਉਹਨੂੰ ਮਿਣਨ ਵਾਸਤੇ ਮਤਲਬ ਜਿਹੜੀ ਇੱਕ ਮਾਪਦੰਡ ਦੀ ਲੋੜ ਆ, ਜਿਹੜੀ ਯਾਰਡਸਟਿਕ ਦੀ ਲੋੜ ਆ, ਉਹ ਇਹੀ ਆ ਬਈ ਤੁਸੀਂ ਲੋਕਾਂ ਨੂੰ ਕਿਵੇਂ ਟਰੀਟ ਕਰਦੇ ਹੋ। That's how people gonna see you. ਜਿਵੇਂ ਤੁਸੀਂ ਲੋਕਾਂ ਨੂੰ ਟਰੀਟ ਕਰਦੇ ਹੋ, ਉੱਦਾਂ ਦਾ ਹੀ ਤੁਹਾਨੂੰ ਟਰੀਟਮੈਂਟ ਬੈਕ ਮਿਲਣਾ। ਤੇ ਮਤਲਬ ਇਹਦਾ ਇਹੀ ਆ ਵੀ ਬੀਇੰਗ ਕੰਸੀਡਰੇਟ, ਕੰਸੀਡਰੇਟ ਰਹੋ, ਰਿਸਪੈਕਟਫੁਲ ਰਹੋ and kind to all interactions, both big and small. ਐ ਨਾ ਹੋਵੇ ਵੀ ਲੋਕਾਂ 'ਚ ਵੀ ਫਰਕ ਹੋ ਵੀ ਆਹ ਤਾਂ ਇਹਦੇ ਕੋਲ ਚਾਰ ਪੈਸੇ ਹੈਗੇ ਨੇ, ਇਹਦੇ ਕੋਲ ਨਹੀਂ ਹੈਗੇ। Most of the people do that. ਕਰਦੇ ਕੀ ਨੇ, ਜਿਹਦੇ ਕੋਲ ਚਾਰ ਪੈਸੇ ਨੇ ਉਹਦੇ ਪਿੱਛੇ ਉਹੀ ਬਸ ਚੱਕ ਕੇ ਉਹ ਛਤਰੀ ਤੁਰੀ ਫਿਰਨਗੇ ਵੀ ਜਿਵੇਂ ਤੁਹਾਨੂੰ ਕੁਛ ਇਹ ਤੋਂ ਮਿਲ ਜਾਣਾ ਹੁੰਦਾ। ਮਿਲਣਾ ਮੁਲਣਾ ਕਿਤੋਂ ਕੁਛ ਨਹੀਂ ਹੁੰਦਾ, ਜਿਹੜਾ ਦੇਣਾ ਉਹ ਤਾਂ ਰੱਬ ਨੇ ਦੇਣਾ, ਤੁਹਾਡੀ ਮਿਹਨਤ ਨੇ ਦੇਣਾ। ਸੋ ਜਿੰਨਾ ਕੋਈ ਵੱਡਾ ਕੋਈ ਛੋਟਾ, ਸਭ ਨੂੰ ਟਰੀਟ ਰਿਸਪੈਕਟ ਨਾਲ ਕਰੋ, ਸਭ ਨੂੰ ਮਤਲਬ ਇੱਕੋ ਜਿਹਾ ਉਹ ਦਿਓ ਮਾਣ ਸਨਮਾਨ, ਤੇ ਉਹਦੇ ਨਾਲ ਹੀ ਤੁਹਾਡੇ ਕਰੈਕਟਰ ਦਾ ਜਿਹੜਾ ਉਹ ਕੱਦ ਮਿਣਿਆ ਜਾਂਦਾ। ਠੀਕ ਹੈ ਜੀ, ਤਾਂ ਬੇਸਿਕਲੀ Respect everybody. ਠੀਕ ਹੈ ਜੀ, ਤੇ ਇਹ ਮੇਰਾ ਅੱਜ ਦਾ ਇੱਥੇ ਕੁ ਤੱਕ ਹੀ ਆ, ਤੇ ਕੱਲ੍ਹ ਨੂੰ ਫੇਰ ਕੁਝ ਨਾ ਕੁਝ ਲੈ ਕੇ ਹਾਜ਼ਰ ਹੋਣਾ, ਤੇ ਉਦੋਂ ਤੱਕ ਦਿਓ ਇਜਾਜ਼ਤ। Thank you.